ਬਰਨਾਲਾ ਜ਼ਿਲ੍ਹੇ ਵਿੱਚ ਪੁਲਿਸ ਐਨਕਾਊਂਟਰ ਵਿੱਚ ਮਾਰੇ ਗਏ ਗੈਂਗਸਟਰ ਕਾਲਾ ਧਨੋਲਾ ਦਾ ਪੋਸਟਮਾਰਟਮ ਸਿਵਲ ਹਸਪਤਾਲ ਬਰਨਾਲਾ ਵਿਖੇ ਹੋਇਆ ਐਤਵਾਰ ਪੁਲਿਸ ਐਨਕਾਊਂਟਰ ਤੋਂ ਬਾਅਦ ਪੁਲਿਸ ਨੇ ਕਾਲਾ ਧਨੋਲਾ ਦੀ ਡੈੱਡ ਬੋਡੀ ਕਵਰ ਕਰਕੇ ਸਿਵਲ ਹਸਪਤਾਲ ਬਰਨਾਲਾ ਦੇ ਮੌਤਰੀਪ ਚ ਰੱਖੀ ਹੋਈ ਸੀ ਜਿੱਥੇ ਪੁਲਿਸ ਨੇ ਸਖਤ ਸੁਰੱਖਿਆ ਦੇ ਪ੍ਰਬੰਧ ਕੀਤੇ ਹੋਏ ਸਨ ਸਿਵਲ ਹਸਪਤਾਲ ਬਰਨਾਲਾ ਦੇ ਚੱਪੇ-ਚੱਪੇ ਤੇ ਪੁਲਿਸ ਤਾਇਨਾਤ ਸੀ ਇੱਥੋਂ ਤੱਕ ਕਿ ਮਰੀਜ਼ਾਂ ਨੂੰ ਵੀ ਪੂਰੀ ਚੈਕਿੰਗ ਕਰਨ ਤੋਂ ਬਾਅਦ ਹੀ ਅੰਦਰ ਜਾਣ ਦਿੱਤਾ ਜਾ ਰਿਹਾ ਸੀ ਦੱਸ ਤੀਏ ਕਿ ਕਾਲਾ ਧਨੋਲਾ ਬਰਨਾਲਾ ਜ਼ਿਲ੍ਹੇ ਦੇ ਕਸਬਾ ਧਨੋਲਾ ਨਾਲ ਸੰਬੰਧਿਤ ਸੀ ਜਿਸ ਦੇ ਉੱਪਰ 60 ਤੋਂ ਕਰੀਬ ਜ਼ਿਆਦਾ ਮੁਕੱਦਮੇ ਦਰਜ ਸਨ ਐਤਵਾਰ ਬਾਅਦਪੈਰ ਬਰਨਾਲਾ ਜ਼ਿਲ੍ਹੇ ਦੇ ਬੜਵਰ ਨੇੜੇ ਏਜੀਟੀਐਫ ਦੀ ਟੀਮ ਦੇ ਨਾਲ ਹੋਏ ਪੁਲਿਸ ਮੁਕਾਬਲੇ ਦੇ ਵਿੱਚ ਬਰਨਾਲਾ ਦੇ ਨਾਲ ਸੰਬੰਧਿਤ ਕਾਲਾ ਧਨੋਲਾ ਮਾਰਿਆ ਗਿਆ ਸੀ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਸਿਵਲ ਹਸਪਤਾਲ ਬਰਨਾਲਾ ਵਿਖੇ ਕਾਲਾ ਧਨੋਲਾ ਦੀ ਬ੍ਰਿਤਿਕ ਦੇ ਨੂੰ ਰੱਖਿਆ ਗਿਆ ਜਿੱਥੇ ਉਸ ਦੇ ਪਰਿਵਾਰਕ ਮੈਂਬਰ ਵੀ ਪੋਸਟਮਾਰਟਮ ਮੌਕੇ ਹਾਜ਼ਰ ਸਨ ਇਸ ਮੌਕੇ ਬਰਨਾਲਾ ਦੇ ਡੀਐਸਪੀ ਸੁਤਵੀਰ ਸਿੰਘ ਬੈਂਸ ਸਾਰੇ ਹਾਲਾਤਾਂ ਦੀ ਨਗਰਸਾਨੀ ਕਰ ਰਹੇ ਸਨ ਜਿਨ੍ਹਾਂ ਨੇ ਵੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਜਿਵੇਂ ਜੀ ਕੱਲ ਤੋਂ ਨੂੰ ਐਸਐਸਪੀ ਸਾਹਿਬ ਨੇ ਬਰੀਫ ਕੀਤਾ ਹੀ ਸੀ ਕਿ ਜੋ ਕੱਲ ਏਜੀਟੀਫ ਦੇ ਨਾਲ ਇਨਕਾਊਂਟਰ ਦੇ ਦੌਰਾਨ ਗੈਂਗਸਟਰ ਕਾਲਾ ਤਨੋਲਾ ਦੀ ਮੌਤ ਹੋਈ ਸੀ ਸੋ ਕੱਲ ਸ਼ਾਮ ਉਹਦੀ ਜਿਹੜੀ ਬੋਡੀ ਨੂੰ ਲਿਆ ਕੇ ਇੱਥੇ ਸਿਵਲ ਹਸਪਤਾਲ ਬਰਨਾਲਾ ਮੋਰਚਰੀ ਵਿੱਚ ਰੱਖਿਆ ਗਿਆ ਸੀ ਅੱਜ ਸਵੇਰੇ ਮਾਣਯੋਗ ਸਿਵਲ ਜਿਹੜੇ ਸੀਨੀਅਰ ਮੈਡੀਕਲ ਅਫਸਰ ਬਰਨਾਲਾ ਨੇ ਉਹਨਾਂ ਨੂੰ ਜਿਹੜੀ ਆ ਰਿਕੁਐਸਟ ਕਰਕੇ ਉਹਨਾਂ ਵੱਲੋਂ ਇੱਕ ਡਾਕਟਰਾਂ ਦਾ ਤਿੰਨ ਮੈਂਬਰੀ ਬੋਰਡ ਬਣਾਇਆ ਗਿਆ ਜੋ ਉਹ ਬੋਰਡ ਦੁਆਰਾ ਹੁਣ ਗੁਰਮੀਤ ਸਿੰਘ ਕਾਲਾ ਧਨੋਲਾ ਦੀ ਜਿਹੜੀ ਬੋਡੀ ਦਾ ਪੋਸਟਮਾਰਟਮ ਕੀਤਾ ਜਾ ਰਿਹਾ ਉਹ ਪੋਸਟਮਾਰਟਮ ਦੀ ਜਿਹੜੀ ਪ੍ਰਕਿਰਿਆ ਉਹ ਜਾਰੀ ਹੈ ਇਹ ਕਰਨ ਤੋਂ ਬਾਅਦ ਜਿਹੜੀ ਬੋਡੀ ਉਹ ਦੇ ਪਰਿਵਾਰਕ ਮੈਂਬਰਾਂ ਨੂੰ ਸੌਂਪੀ ਜਾਵੇ ਤਾਂ ਜਿਹੜੀ ਪੁਲਿਸ ਮਿਨਾਲਾ ਜਮ ਯਕਮੀ ਉਹਦੀ ਕੀ ਹਾਲਤ ਹੈ ਜੀ ਪੁਲਿਸ ਮੁਲਾਜ਼ਮ ਇੱਕ ਇੰਸਪੈਕਟਰ ਪੁਸ਼ਵਿੰਦਰ ਸਿੰਘ ਜ਼ਖਮੀ ਹੋਏ ਸੀਗੇ ਉਹਨਾਂ ਦੇ ਉੱਤੇ ਗਨਸ਼ਾਟ ਇੰਜਰੀ ਹੈ ਤੇ ਇੱਕ ਸਬ ਇੰਸਪੈਕਟਰ ਜਸਪਰੀ ਸਿੰਘ ਏਜੀਟੀਐਫ ਦੇ ਉਹ ਜਿਹੜੇ ਜ਼ਖਮੀ ਹੋਏ ਸੀਗੇ ਉਹ ਦੋਨੋਂ ਹੀ ਇੱਥੇ ਸਿਵਲ ਹਸਪਤਾਲ ਬਰਨਾਲਾ ਹੀ ਇਸ ਵੇਲੇ ਦਾਖਲ ਨੇ ਉਹਨਾਂ ਦੀ ਕੰਡੀਸ਼ਨ ਸਟੇਬਲ ਹੈ ਸਰ ਜਿਹੜੀ ਮਨ ਲੀ ਪੁਲਿਸ ਵਾਲੇ ਇਥੇ ਦਿਨਾਂਤ ਕਰੇ ਵੀ ਕੀਤੀ ਹੈ ਕੋਈ ਕੋਈ ਰਿਸਕ ਨੂੰ ਕੀਤੀ ਹੈ ਜਾਂ ਕੋਈ ਨਹੀਂ ਇਹ ਜਸਟ ਇੱਕ ਜੀ ਐਜ਼ ਅ ਪ੍ਰੀਵੈਂਟਿਵ ਮੇਜਰ ਜਿਹੜੀ ਡਿਪਲੋਇਮੈਂਟ ਕੀਤੀ ਗਈ ਹੈ ਇਹ ਜੀ ਕੋਈ ਪਰ ਇਹ ਪੁਲਿਸ ਮੁਕਾਬਲਾ ਕਿੰਨਾ ਚਿਰ ਹੋਇਆ ਜੀ ਗੱਲ ਜਿਵੇਂ ਕੱਲ ਐਸਐਸਪੀ ਸਾਹਿਬ ਨੇ ਦੱਸਿਆ ਹੀ ਹੈ ਜਿਹੜੀ ਗੱਲ ਉਹਨਾਂ ਨੇ ਸਾਰੀਆਂ ਟਾਈਮਿੰਗਸ ਬਰੀਫ ਕੀਤੀਆਂ ਨੇ ਉਸ ਹਸਾਬ ਨਾਲ ਹੀ ਇਹ ਸਾਰਾ ਹੈ ਕਿੰਨੇ ਸਰ ਇਹਦੀ ਗੋਲੀਆਂ ਦੇ ਕਿੰਨੇ ਗੋਲੀਆਂ ਵੱਜੀਆਂ ਇਹ ਤਾਂ ਪੋਸਟਮਾਰਟਮ ਰਿਪੋਰਟ ਆਉਣ ਤੇ ਪਤਾ ਲੱਗੇਗਾ ਜੀ ਹੁਣ ਡਾਕਟਰ ਸਾਹਿਬ ਐਗਜ਼ਾਮਨ ਕਰ ਰਹੇ ਨੇ ਸਰ ਇੱਕ ਗਪਤੂ ਸਿੰਘ ਜੱਜਾ ਹਰਤੇਵਾਲੀ ਜੀ ਜਾਂ ਪੁਲਿਸ ਨੂੰ ਪਹਿਲੇ ਇਹਦੀ ਦੁਕਾਨ ਦਾ ਵੀ ਪਤਾ ਸੀ ਜੀ ਦੇਖੋ ਜੀ ਜਿਵੇਂ ਕੱਲ ਮਾਨਯੋਗ ਏਆਈਜੀ ਐਸਟੀਐਫ ਅਫਸਰ શ્રી ਸੰਦੀਪ ਗੋਇਲ ਜੀ ਅਤੇ ਮਾਨਯੋਗ ਐਸਐਸਪੀ ਬਰਨਾਲਾ શ્રી ਸੰਦੀਪ ਕੁਮਾਰ ਮਲਿਕ ਜੀ ਨੇ ਕੱਲ মিডিਆ ਨੂੰ ਬਰੀਫ ਕੀਤਾ ਸੀ ਕਿ ਕਈ ਦਿਨਾਂ ਤੋਂ ਜਿਹੜਾ ਇਹਨੂੰ ਟਰੈਕ ਕਰ ਰਹੀ ਸੀ ਤੇ ਕੱਲ ਏਜੀਟੀਐਫ ਦੀ ਟੀਮ ਨੂੰ ਇੱਕ ਜਿਹੜੀ ਐਤਲਾਹ ਮਿਲੀ ਸੀ ਜਿਹਦੇ ਤੇ ਕਾਰਵਾਈ ਕਰਦੇ ਹੋਏ ਸੀ ਕਿਨੇ ਕ੍ਰਿਮੀਨਲ ਪਾਸੇ ਦਰਜ ਜਿਹੜੇ ਇਹਦੇ 67 ਦੇ ਰਾਉਂਡ ਜਿਹੜੇ ਕ੍ਰਿਮੀਨਲ ਕੇਸ ਦਰਜ ਸੀਗੇ ਜੀ ਤੇ ਰੀਸੈਂਟਲੀ ਇੱਕ 307 ਦਾ ਕੇਸ ਹੋਇਆ ਸੀ ਜੋ ਧਨੋਲੇ ਵਿੱਚ ਮੁਕੱਦਮਾ ਨੰਬਰ 2 ਥਾਣਾ ਧਨੋਲਾ ਦਾ ਜਿਹੜਾ ਜਿਹਦੇ ਵਿੱਚ ਵਾਂਟਡ ਸੀ ਇਹਦੇ ਵਿੱਚ ਪਕੜਿਆ ਸੀ ਤੇ ਜਿਹੜੇ ਨਾਲ ਦੇ ਸਾਥੀ ਫਰੇ ਫਰੇ ਗਏ ਨੇ ਉਹਨਾਂ ਨੂੰ ਕਿੱਥੇ ਰੱਖਿਆ ਉਹ ਜਿਹੜੇ ਨਾਲ ਦੇ ਸਾਥੀ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਜੀ ਉਹਨਾਂ ਨੂੰ ਮਨਜੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ ਹੈ